ਆਰਡਰ ਮੋਟੋ ਲੱਗੀ ਆਰਡਰ ਦੇਣ। ਰੋਡ ਉੱਤੇ ਹੀ ਆ ਸ਼ੋਪ। ਫਾਈਨਲੀ ਐਣੀ ਲੈ ਆਏ ਸਮਾਨ। ਕਿੰਨਾ ਟਾਈਮ ਲੱਗ ਗਿਆ ਉੱਥੇ, ਹਨਾ? ਐਣੀ ਕਿੰਨਾ ਟਾਈਮ ਲਾਇਆ ਉੱਥੇ? ਹਾਂ, ਕੀ ਲਿਆਂਦਾ? ਲਿਆਂਦਾ ਚੱਲ ਦਿਖਾ ਜਲਦੀ।
ਚਲੋ, ਸਪਰਿੰਗ ਰੋਲ।
ਹਾਂ, ਮੋਟੀ ਇਹ ਖਾਂਦੀ ਰਹਿੰਦੀ ਇੱਧਰ ਹੀ, ਇੱਧਰ ਹੀ ਖਾਂਦੀ ਰਹਿੰਦੀ ਇਹ ਚੀਜ਼ਾਂ। ਚਲੋ ਹੁਣ ਚੱਲੀਏ।
ਉਹ ਲੈਣੀਆਂ ਸ਼ਿਮਲਾ ਮਿਰਚਾਂ।
ਹੁਣ ਕੀ ਰਹਿ ਗਿਆ?
ਸ਼ਿਮਲਾ ਮਿਰਚ ਲੈਂਗੇ, ਬਣਾਏਂਗੇ।
ਹਾਂ। ਇਹ ਜਨਾਨੀਆਂ ਦੁਖੀ ਕਰਤਾ। ਹੁਣ ਸ਼ਿਮਲਾ ਮਿਰਚ ਰਹਿ ਗਈ ਲੈਣ ਵਾਲੀ।
ਯੈਸ।
ਚਲੋ ਜੀ, ਹੁਣ ਜਾਣੇ ਤਾਂ ਪੈਣਾ ਵਾ।
ਮੈਂ ਲੈ ਕੇ ਆਵਾਂ।
ਹੁਣ ਰਹਿ ਗਈ ਸ਼ਿਮਲਾ ਮਿਰਚ ਤੇ ਐ ਨਹੀਂ ਹੁਣ ਜਾਂਦੀ ਪਈ ਸ਼ਿਮਲਾ ਮਿਰਚ ਲੈਣ। ਤੇ ਹੁਣ ਉਹ ਸਾਹਮਣੇ ਹੈਗੀ ਸ਼ੋਪ, ਉੱਥੋਂ ਲਓਗੇ ਹੁਣ ਸ਼ਿਮਲਾ ਮਿਰਚ, ਸਬਜ਼ੀ ਵੀ ਲੈ ਕੇ ਫੇਰ ਪਤਾ ਨਹੀਂ ਕੁੜੀ ਨੂੰ ਕੀ ਜਾਤੇ ਆ ਜਾਣਾ, ਰੱਬ ਜਾਣੇ। ਸੜਕ ਬਹੁਤ ਜ਼ਿਆਦਾ ਚੱਲਦੀ, ਦੇਖੋ ਆਹ ਦੇਖੋ। ਤੇ ਲੋ ਜੀ, ਚੱਲ ਗਏ ਜੀ ਲੈਣ ਸਬਜ਼ੀ। ਐ ਕਾਫੀ ਟਾਈਮ ਹੋ ਗਿਆ ਐਨੀ ਦਾ, ਹਜੇ ਤੱਕ ਐਨੀ ਬਸ ਸਮਾਨ ਹੀ ਲਈ ਜਾਂਦੇ। ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਗਈ, ਆ ਗਈ, ਆ ਗਈ। ਲੱਗਦਾ ਨਹੀਂ ਕੁਛ ਰਹਿ ਗਿਆ ਫੇਰ ਸਮਾਨ ਵੀ ਲਿਆਉਣ ਵਾਲਾ। ਤੇ ਫਾਈਨਲੀ ਲਿਆਂਦਾ ਸਮਾਨ। ਆ ਦੇਖ, ਇਹ ਆ ਲੈ, ਪਤਾ ਨਹੀਂ ਕੀ ਕੀ ਚੱਕ ਲਿਆਂਦਾ। ਲੈਣ ਗਏ ਇੱਕ ਦੋ ਸਬਜ਼ੀਆਂ ਸੀ। ਐਨੇ ਕੀ ਕੀ ਲਿਆਂਦਾ?
ਲਫਾਫਾ ਫਟ ਜਾਣਾ ਸੀ।
ਨਹੀਂ ਫੜਦਾ ਜੀ। ਕੀ ਲਿਆਣਾ, ਲੈਣ ਕੀ ਆਏ?
ਸਬਜ਼ੀ।
ਕੀ ਕੀ ਲਿਆਂਦਾ?
ਬਸ ਲੈ ਲਈ, ਚਲੋ।
ਪਤਾ ਨਹੀਂ ਇੱਕ ਸਬਜ਼ੀ ਲੈਣ ਕੇ ਪਤਾ ਨਹੀਂ ਕੀ ਕੁਛ ਲੈ ਲਿਆ। ਤੇ ਚਲੋ ਹੁਣ ਚੱਲਦੇ ਗਏ, ਇਹਦੇ ਬਲੌਗ ਤੇ ਬਣੇ ਰਹੋ।
ਓਹੋ, ਨਹੀਂ ਹੈਗੇ ਆ।
ਹੁਣ ਕੀ ਰਹਿ ਗਿਆ?
ਖੀਰੇ ਰਹਿ ਗਏ ਸੀ, ਹੈਗੇ ਆ।
ਹੈਗੇ ਖੀਰੇ?
ਯੈਸ, ਚਲੋ।
ਦੇ ਲੈ, ਸ਼ੁਕਰ ਆ, ਸ਼ੁਕਰ ਆ। ਤੇ ਆਹ ਹਾਲ ਆ ਜੀ ਜਨਾਨੀਆਂ ਦੇ।
ਮੈਂ ਤੁਹਾਨੂੰ
ਲੈਣ ਇੱਕ ਗਏ ਇੱਕ ਸਮਾਨ, ਲੈਣ ਇੱਕ ਸਮਾਨ ਗਏ ਤੇ ਕਈ ਕਈ ਕੰਮ ਕਰਦੇ।
ਓ ਯੈਸ।
ਤੇ ਇਦਾਂ ਹੀ ਫਾਈਨਲੀ ਇੱਦਾਂ ਸਾਡੇ ਬਲੌਗ ਨਾਲ ਬਣੇ ਰਹੋ। ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ। Thank you so much ਇਹਨਾਂ ਦਾ ਪਿਆਰ ਦੇਣ ਲਈ।
ਅੱਜ ਤਾਂ ਸ਼ਾਪਿੰਗ।
ਤੇ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਚੈਨਲ ਨੂੰ।
ਖਾਓ ਪੀਓ ਐਸ਼ ਕਰੋ।